Ludhiana Feroze Gandhi market ਵਿੱਚ ਇੱਕ ਗਿਰੋਹ ਲੜਾਈ ਲਈ ਇਕੱਠਾ ਹੋਇਆ। ਮੋਬਾਈਲ ਫੋਨ ਤੇ ਸਮਝੌਤਾ ਕਰਨ ਤੋਂ ਬਾਅਦ ਆਪਣਾ ਨਿਸ਼ਾਨਾ ਬਦਲ ਲਿਆ ਅਤੇ ਚੌਵੀ ਅਗਸਤ ਨੂੰ ਇੰਟਰਨੈਟ ਪ੍ਰਭਾਵਕ ਕਾਰਤਿਕ ਬਾਗਨ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ। ਬਾਈ ਦਿਨ ਜਾਂਚ ਚੱਲਦੀ ਹੈ। ਜਾਂਚ ਤੋਂ ਬਾਅਦ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜਾਂਚ ਦਾ ਖੁਲਾਸਾ ਮੰਗਲਵਾਰ ਨੂੰ ਪੁਲਿਸ ਕਮਿਸ਼ਨਰ ਯਾਨੀ ਕਿ C P Swapan Sharma, D C P Harpal Singh, A D C P Sameer Verma, C I A incharge Avtar Singh ਅਤੇ ਸਪੈਸ਼ਲ ਸੈੱਲ ਇੰਚਾਰਜ ਨਵਦੀਪ ਸਿੰਘ ਨੇ ਪੱਤਰਕਾਰ ਵਾਰਤਾ ਦੌਰਾਨ ਕੀਤਾ ਹੈ। ਮੁਲਜ਼ਮਾਂ ਦੀ ਪਛਾਣ ਕਰ ਲਈ ਗਈ ਹੈ। ਅਮਨਦੀਪ ਸਿੰਘ ਉਰਫ ਸੈਮ, ਗੁਰਵਿੰਦਰ ਸਿੰਘ ਗੌਤਮ ਅਤੇ ਸਾਹਿਲ ਵਜੋਂ ਇਹਨਾਂ ਦੀ ਪਹਿਚਾਣ ਹੋਈ ਹੈ। ਪੁਲਿਸ ਨੇ ਉਹਨਾਂ ਨੂੰ ਮਹਾਰਾਸ਼ਟਰ ਦੇ ਗੁਰਦੁਆਰਾ ਨੰਦੇੜ ਸਾਹਿਬ ਤੋਂ ਗ੍ਰਿਫਤਾਰ ਕੀਤਾ ਹੈ। ਉਹਨਾਂ ਨੂੰ ਬੱਤੀ ਬੋਰ ਅਤੇ ਤਿੰਨ ਸੌ ਪੰਦਰਾਂ ਬੋਰ ਦੇਸੀ ਪਿਸਤੌਲ ਬਰਾਮਦ ਕੀਤੇ ਗਏ ਨੇ ਉਹਨਾਂ ਕੋਲੋਂ। ਸਾਹਿਲ ਨੂੰ ਪੁਲਿਸ ਨੇ ਪਹਿਲਾਂ ਗ੍ਰਿਫਤਾਰ ਕਰ ਲਿਆ ਸੀ। ਪੁਲਿਸ ਗੁਰਪ੍ਰੀਤ ਸਿੰਘ ਉਰਫ ਵਿੱਕੀ ਨਿਹੰਗ, ਤਰਨਪ੍ਰੀਤ ਸਿੰਘ ਅਤੇ ਤਿੰਨ ਹੋਰਾਂ ਦੀ ਭਾਲ ਦੇ ਵਿੱਚ ਜੁਟ ਗਈ ਹੈ। Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।
ਕਾਰਤਿਕ ਨਾਂ ਦਾ ਇੱਕ ਮੁੰਡਾ ਸੀਗਾ ਜੀ, ਜਿਹੜਾ ਸ਼ਾਮ ਦੇ ਟਾਈਮ ਆਪਣੇ ਦੋਸਤ ਨਾਲ ਐਕਟਿਵਾ ਤੇ ਜਾ ਰਿਹਾ ਸੀਗਾ। ਉਹਨੂੰ ਘੇਰ ਕੇ ਗੋਲੀਆਂ ਮਾਰੀਆਂ ਗਈਆਂ ਸੀਗੀਆਂ ਤੇ ਉਹਦੀ ਮੌਕੇ ਤੇ ਡੈਥ ਹੋ ਗਈ ਸੀ। ਜਿਹੜਾ ਉਹਦਾ ਦੋਸਤ ਸੀਗਾ, ਉਹਨੂੰ ਵੀ ਗੋਲੀਆਂ ਲੱਗੀ ਸੀਗੀਆਂ। He is now out of danger, discharge ਹੋ ਗਿਆ। ਪਹਿਲਾਂ ਤੇ ਅਹ, ਹੱਥ ਚ ਆਉਂਦੇ ਹੋਏ ਲੋਕਲ ਪੁਲਿਸ ਨੇ ਟੀਮਸ ਬਣਾ ਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਸਭ ਤੋਂ ਪਹਿਲਾਂ ਤਾਂ ਆਇਡੈਂਟੀਫਾਈ ਕੀਤਾ ਗਿਆ, ਇਹ ਬਲਾਈਂਡ ਸੀਗਾ ਜੀ, ਆਇਡੈਂਟੀਫਾਈ ਕੀਤਾ ਗਿਆ ਕਿ ਕੌਣ-ਕੌਣ ਦੋਸ਼ੀ ਸੀਗੇ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ। ਇਨਵੈਸਟੀਗੇਸ਼ਨ ਅੱਗੇ ਵਧੀ। ਇੱਕ ਦਾ ਦੋ ਮੋਟਰਸਾਈਕਲ ਹੋ ਗਏ, ਦੋ ਦੇ ਤਿੰਨ ਮੋਟਰਸਾਈਕਲ ਹੋ ਗਏ, ਤਿੰਨ ਮੋਟਰ ਤਿੰਨ ਟੂ ਵੀਲਰ 'ਚ ਅੱਠ ਲੋਕ ਆਏ ਸੀਗੇ ਜੀ ਤੇ ਉਹ ਸਾਰੇ ਆਇਡੈਂਟੀਫਾਈ ਹੋ ਗਏ। ਉਹ ਲੋਕ ਸਾਰੇ Ludhiana ਦੇ ਰਹਿਣ ਵਾਲੇ ਹੈ। ਜਿਹੜਾ ਮ੍ਰਿਤਕ ਸੀਗਾ, ਜਿਹਦੀ ਡੈਥ ਹੋਈ ਸੀਗੀ ਗੋਲੀਆਂ ਨਾਲ, ਉਹਨਾਂ ਦੇ ਜਾਣਕਾਰ ਸੀਗੇ। ਇਹਨਾਂ ਦੀ ਆਪਸ 'ਚ ਕਾਫੀ ਟਾਈਮ ਤੋਂ ਤੂੰ ਤੂੰ ਮੈਂ ਮੈਂ ਚੱਲਦੀ ਸੀ। ਜਿਹੜਾ ਮ੍ਰਿਤਕ ਸੀਗਾ, he was very active on social media, Instagram influencer ਸੀਗਾ ਤੇ ਇੰਸਟਾਗ੍ਰਾਮ ਤੇ ਵੀ ਇੱਕ ਦੂਜੇ ਨੂੰ ਗਾਲਾਂ ਕੱਢਦੇ ਸੀ, ਭਲਾ ਚੰਗਾ ਬੋਲਦੇ ਸੀਗੇ। ਫੋਨ ਤੇ ਵੀ ਜਦ ਵੀ ਇੱਕ ਦੂਜੇ ਨਾਲ ਗੱਲ ਕਰਨੀ, ਗਰੁੱਪ ਨੇ ਦੂਜੇ ਨਾਲ ਕਰਨੀ ਤੇ ਗਾਲੀ ਗਲੋਚ ਹੁੰਦਾ ਸੀ। ਫਾਈਨਲੀ ਇਹਨਾਂ ਨੇ ਇਹ ਪਲਾਨ ਬਣਾ ਕੇ ਉਹਨੂੰ ਮਾਰਨ ਦਾ ਮਾਰਨ ਦਾ ਪਲਾਨ ਬਣਾਇਆ। ਨਾਓ ਤਿੰਨ ਬੰਦੇ ਗ੍ਰਿਫਤਾਰ ਹੋਏ ਜੀ। ਸਾਹਿਲ ਨਾਂ ਦਾ ਵਿਅਕਤੀ ਹੈ, ਚੌਵੀ ਸਾਲ ਉਮਰ ਹੈ ਜੀ, ਅਹ ਲੁਧਿਆਣੇ ਦਾ ਰਹਿਣ ਵਾਲਾ। ਇਹ ਉਹ ਇਨਸਾਨ ਹੈ ਜਿਹਨੇ ਇਨਫੋਰਮੇਸ਼ਨ ਦਿੱਤੀ ਜਿਨ੍ਹਾਂ ਨੇ ਮਾਰਿਆ ਹੈ ਉਹਨੂੰ ਕਿ ਜੀ ਇਹ ਫਲਾਨੀ ਫਲਾਨੀ ਜਗ੍ਹਾ ਤੇ ਇਹ ਖੜਾ ਹੈ ਕਾਰਤਿਕ। ਉਸ ਤੋਂ ਬਾਅਦ with the technical help ਟੀਮਸ ਫਾਰਮ ਕੀਤੀ ਗਈਆਂ। ਪੰਜ ਸਟੇਟ ਇਹ ਬੰਦੇ ਜਾ ਕੇ ਰੁਕੇ ਤੇ ਅਠਾਰਾਂ ਉੱਨੀ ਦਿਨਾਂ ਬਾਅਦ ਇਹਨਾਂ ਨੂੰ ਅ, ਹਜ਼ੂਰ ਸਾਹਿਬ ਨੰਦੇੜ ਤੋਂ ਅਰੈਸਟ ਕਰ ਲਿਆ ਗਿਆ। ਦੋ ਇਹ ਮੇਨ ਬੰਦੇ ਸੀਗੇ ਜੀ, ਇੱਕ ਦਾ ਨਾਮ ਸੈਮ ਹੈ, ਦੂਜੇ ਦਾ ਨਾਮ ਗੌਤਮ ਹੈ। ਪੱਚੀ ਸਾਲ ਦੇ ਕਰੀਬ ਇਹਨਾਂ ਦੀ ਉਮਰ ਹੈ। ਸੈਮ ਜਿਹੜਾ ਸੀਗਾ, ਉਹ ਇਹਦਾ ਦੋ- ਦੋਸਤ ਹੀ ਸੀਗਾ ਜਿਹੜਾ ਅਹ, ਕਾਰਤਿਕ ਜਿਹੜਾ ਮਰਨ ਵਾਲਾ ਸੀ। ਹੁਣ ਤੱਕ ਇਹਨਾਂ ਦੀ ਪੋਜੈਸ਼ਨ ਤੋਂ ਬੱਤੀ ਬੋਰ ਦਾ ਇੱਕ ਪਿਸਟਲ ਅਲੋਂਗ ਵਿਦ ਰਾਉਂਡ ਇਹ ਰਿਕਵਰ ਹੋਇਆ ਹੈ ਤੇ ਇੱਕ ਕੰਟਰੀ ਮੇਡ ਵੈਪਨ ਰਿਕਵਰ ਹੋਇਆ ਬਾਰਾਂ ਬੋਰ ਦਾ। ਹੁਣ ਜਿਹੜਾ ਵੈਪਨ ਰਿਕਵਰ ਹੋਏ, ਇਹਦੀ ਫੋਰੈਂਸਿਕ ਜਾਂਚ ਹੋਗੀ ਜੀ। ਜਿਹੜੀ ਬੁਲੇਟਸ ਬਾਡੀ ਤੋਂ ਨਿਕਲੀਆਂ ਹੈ, ਉਹ ਜਾਂਚ ਕਰਵਾਏਂਗੇ ਤੇ ਬਾਕੀ ਜਿਹੜੇ ਚਾਰ ਪੰਜ ਰਹਿ ਗਏ ਹਨ ਜੀ, ਜਿਹੜੇ ਇਹਨਾਂ ਦੇ ਨਾਲ ਸੀਗੇ, ਉਹਨਾਂ ਨੂੰ ਵੀ ਜਲਦੀ ਦਬੋਚ ਲਿਆ
ਐਗਜ਼ੈਕਟ ਰੀਜ਼ਨ ਕਿਉਂ ਮਾਰਾ ਦਾ ਜਿਹੜਾ ਸੋਸ਼ਲ ਮੀਡੀਆ ਤੇ ਬਹਿਸ ਹੈ, ਉਹ ਇਹਦੇ
ਜਾਏਗਾ। ਅਬ ਅ, ਗਾਲੀ ਗਲੋਚ ਕਿਸੇ ਵੀ ਚੀਜ਼ ਨੂੰ ਲੈ ਕੇ ਇੱਕ ਦੂਜੇ ਨਾਲ।
ਕੋਈ ਰੀਜ਼ਨ ਮੋਟਿਵ ਤਾਂ ਹੋਏਗਾ, ਕੋਈ
ਕੋਈ ਨਾ ਫਰੈਂਡ ਸੀ, ਕੋਈ ਪਾਰਕਿੰਗ ਨੂੰ ਲੈ ਕੇ ਅਮ, ਝਗੜਾ ਹੋ ਗਿਆ ਕਿ। ਹਾਂ ਹਾਂ ਸਾਹਮਣੇ ਕਰ ਹੋਰ ਕੋਈ
ਐਨੀ ਐਨੀਥਿੰਗ ਮੋਨਿਟਰੀ
ਨਹੀਂ, nothing, nothing. ਨਹੀਂ ਨਹੀਂ ਨਹੀਂ, ਨਥਿੰਗ ਮੋਨਿਟਰੀ। ਇਨ ਇਹਨਾਂ ਦਾ ਕਿਸੇ ਨਾਲ ਲਿੰਕ ਨਹੀਂ ਸੀਗਾ ਜੀ, ਕਿਸੇ ਵੀ ਗੈਂਗਸਟਰ ਨਾਲ ਲਿੰਕ ਨਹੀਂ ਸੀਗਾ। ਲੇਕਿਨ ਦੋ ਬੰਦੇ ਜਿਹੜੇ ਸੀਗੇ ਇਹਨਾਂ ਵਿੱਚੋਂ, ਉਹ ਪਹਿਲਾਂ ਹੀ ਜੇਲ੍ਹ ਕੱਟ ਕੇ ਆਏ ਹੈ ਮੋਹਾਲੀ। ਮੋਹਾਲੀ ਮੋਹਾਲੀ ਪਰਚਾ ਦਰਜ ਹੈ, ਰੋਪੜ ਜੇਲ੍ਹ ਚ ਹੋਣੇ ਸ਼ਾਇਦ। ਤੇ ਵਿੱਕੀ ਨਿਹੰਗ ਹੈ ਇੱਕ ਉਹਨਾਂ ਵਿੱਚੋਂ। ਉਹ ਉਹਦੀ ਇੱਕ, ਅਮ, ਇੱਕ ਦੋ ਵਾਰ ਕਦੇ ਗੱਲਬਾਤ ਹੋਈ ਹੋਣੀ ਕਿਸੇ ਨਾਲ ਤੇ ਉਹ ਗੈਂਗ ਦਾ ਲਿੰਕ ਜੋੜ ਰਹੇ, ਲੇਕਿਨ as such they are not members of any gang.
Sir, ਬਰਾਮਦ ਕੀ ਕੀ ਹੋਏ ਕਿ ਇਹਨਾਂ ਦੇ ਕੋਲ?
ਦੋ ਪਿਸਟਲ ਬਰਾਮਦ ਹੋਏ ਜੀ।
ਸਰ, ਜਿਹੜੇ ਕਾਰਤਿਕ ਆਪ ਨਟੋਰੀਅਸ ਸੀਗਾ ਤੇ ਜਿਹੜੇ ਅਕਿਊਜ਼ਡ ਨੇ ਜਾਂ ਫਰੈਂਡ ਨੇ, ਉਹ ਉਹਦੇ ਨਾਲ ਇਨਵੋਲਵ ਸੀ?
ਨਹੀਂ, ਕਿਸੇ ਵੀ ਐਕਟੀਵਿਟੀ
ਸਰ, ਜਿਸ ਦਿਨ ਵਾਰਦਾਤ ਹੋਈ ਹੈ ਸਰ, ਉਸ ਦਿਨ ਟੋਟਲ ਕਿੰਨੇ ਬੰਦੇ ਮਤਲਬ ਪਹੁੰਚੇ ਸੀਗੇ ਉਸ ਮੌਕੇ ਤੇ ਜਿੱਥੇ ਵਾਰਦਾਤ ਸੀ?
ਕਿੰਨੇ ਇਨਵੋਲਵ ਸੀਗੇ ਸਰ?
ਦੇਖੋ, ਵਾਰਦਾਤ ਕਰਨ ਵਾਲੇ ਤਾਂ ਇਹ ਦੋ ਸੀਗੇ, ਬਾਕੀ ਜਿ- ਜਿਵੇਂ ਮੁਨੀਰ ਨਾਲ ਨਾਲ ਚੱਲਦੀ ਹੈ ਨਾ ਕਿ ਚਲੋ ਆਪਾਂ ਵੀ ਚੱਲੀਏ ਤੁਹਾਡੇ ਨਾਲ।
ਸੋਸ਼ਲ ਮੀਡੀਆ ਦਾ ਵੀ ਕਾਰਨ ਦੱਸਿਆ ਯਾਰ।
ਸੋਸ਼ਲ ਮੀਡੀਆ ਵੀ ਦੱਸਿਆ ਜਾ ਰਿਹਾ ਹੈ।
ਇਨਫਲੂਐਂਸਰ ਸੀਗਾ?
ਨਹੀਂ, ਇਨਫਲੂਐਂਸਰ ਸੋਸ਼ਲ ਮੀਡੀਆ ਦਾ ਕਾਰਨ ਨਹੀਂ ਹੈ, ਲੇਕਿਨ ਇਹ ਕੰਮ ਕਰਦਾ ਸੀਗਾ, ਇਹਨੂੰ ਰੈਵਨਿਊ ਆਉਂਦਾ ਸੀਗਾ ਸੋਸ਼ਲ ਮੀਡੀਆ।
ਸਰ, ਇਹ ਵੈਪਨਸ ਜਿਹੜੇ ਇਹ ਦੋਨੋਂ ਸੈਮ ਨੇ ਮੰਗਵਾਏ ਸੀ ਜਾਂ ਕਿੱਦਾਂ ਇਹ ਲੈ ਕੇ ਆਏ, ਕਿੱਥੋਂ ਲੈ ਕੇ ਆਏ?
ਇਹ ਇੱਕ- ਇਹ ਜਿਹੜਾ ਨਿਹੰਗ ਹੈ, ਉਹਨੇ ਅਰੇਂਜ ਕਰਾਇਆ ਸੀ।
ਸਰ, ਕਾਰਤਿਕ ਦੇ ਨਾਲ ਜਿਹੜਾ ਲੜਕਾ ਸੀ, ਉਹਦੇ ਵੀ ਗੋਲੀਆਂ ਵੱਜੀਆਂ ਨੇ, ਉਹਦੇ ਨਾਲ ਵੀ ਕੋਈ ਰੰਜਿਸ਼ ਸੀ ਇਹਨਾਂ ਦੀ?
ਬੈਕਗ੍ਰਾਉਂਡ ਕੁਝ ਪਤਾ ਲੱਗਿਆ?
ਨਹੀਂ, ਉਹ ਬਾਈ ਚਾਂਸ ਚਲਦੇ ਚਲਦੇ ਗੋਲੀਆਂ ਮਾਰੀਆਂ ਸਾਨੂੰ।
ਨਿਹੰਗ ਸਾਹਿਬ, ਜਿਹੜੇ ਬੈਕਗ੍ਰਾਉਂਡ ਪਤਾ ਲੱਗੇ ਜਿਹਨੇ ਆਪਣੇ ਅਰੇਂਜ ਕਰਾਇਆ?
ਹਾਂ, ਬੈਕਗ੍ਰਾਉਂਡ ਮੈਂ ਤੁਹਾਨੂੰ ਦੱਸਦਾ ਨਾ, ਉਹਨਾਂ ਤੋਂ ਪਹਿਲਾਂ ਵੀ ਰਿਕਵਰੀ ਹੋਈ ਹੈ ਮੋਹਾਲੀ 'ਚ ਛੇ ਅੱਠ ਮਹੀਨੇ ਪਹਿਲਾਂ ਤੇ ਵੈਪਨ ਰਿਕਵਰ ਉਸ ਟਾਈਮ ਵੀ ਉਹਨਾਂ ਤੋਂ ਸੋਫਿਸਟੀਕੇਟਿਡ ਵੈਪਨਸ ਮੋਹਾਲੀ ਪੁਲਿਸ ਨੇ ਰਿਕਵਰ ਕੀਤੇ।
ਜਿਹੜੀ ਪੋਸਟ ਪਾਈ ਗਈ ਸੀ ਵਾਇਰਲ ਹੋਈ, ਮਤਲਬ ਉਹਦੇ ਨਾਲ ਕੋਈ ਲਿੰਕ ਨਹੀਂ?
ਨਹੀਂ ਨਹੀਂ, ਉਧਰ।
ਕੌਨਸਪੀਰੇਸੀ ਐਗਜ਼ੀਕਿਊਸ਼ਨ ਕਿੰਨਾ ਟਾਈਮ?
ਹੋਏਗਾ ਇਹਨਾਂ ਦਾ ਕਿਆ ਫਸਟ ਅਟੈਂਪਟ ਹੀ ਸੀ ਇਹ?
ਤੇ ਫਸਟ ਅਟੈਂਪਟ ਹੀ ਸੀਗਾ ਜੀ।
ਟਾਈਮ ਡਿਊਰੇਸ਼ਨ ਕੌਣ ਸੀ ਰਹੇ?
ਅਬ ਉਹ ਇੱਕ ਕਿਸੇ ਦੁਕਾਨ ਤੇ ਇਕੱਠੇ ਹੋਏ ਸੀਗੇ, ਅਹ ਫਿਰੋਜ਼ ਗਾਂਧੀ ਮਾਰਕੀਟ ਕਿਸੇ ਦੁਕਾਨ ਤੇ ਇਕੱਠੇ ਹੋਏ ਸੀਗੇ। ਅੱਧਾ ਪੌਣਾ ਘੰਟਾ ਰੁਕੇ ਹੋਣਗੇ ਉੱਥੇ, ਘੰਟਾ ਦਿਨ ਦੇ ਸੀ।
Immediately.
They got a call, Sahil ਨੇ ਕਾਲ ਕੀਤੀ ਨਾ, ਕਿੱਥੇ ਹੈ ਕਰ ਰਿਹਾ।